ਅੱਜ ਇੱਕ ਨਾ ਮਾਈ, ਪੁਰਾਣੀ ਮਾਈ ਸੀ, ਬਹੁਤ ਪੁਰਾਣੀ।
ਹਾਂਜੀ।
ਤੇ ਉਹਨੇ ਸੁਣਾਈਆਂ ਗੱਲਾਂ।
ਹਾਂਜੀ।
ਉਹਨੂੰ ਪੱਤਰਕਾਰ ਉਹਦੀ ਇੰਟਰਵਿਊ ਲੈਂਦਾ ਸੀ ਵੀ ਪੁਰਾਣੇ ਸਮਿਆਂ ਦਾ ਖਿਆਲ ਕਰਕੇ।
ਹਾਂ।
100 ਸਾਲ ਕਹਿੰਦੀ ਮੇਰੀ ਉਮਰ ਆ।
ਹਾਂਜੀ।
ਮਾਈ ਆਂਹਦੀ ਉਹ। ਉਹ ਕਹਿੰਦਾ ਵੀ ਮਾਤਾ ਤੂੰ ਵੀ ਤੇਰੀ ਉਮਰ 100 ਸਾਲ ਆ।
ਹਾਂਜੀ।
ਉਹ ਕਹਿੰਦੀ ਵੀ ਹਾਂ, ਅਸੀਂ ਕੰਮ ਬਹੁਤ ਕਰਿਆ।
ਹਾਂ।
ਤੇ ਖੁਰਾਕ ਵੀ ਖਾਧੀ ਆ ਤੇ ਕੰਮ ਵੀ ਕਰਿਆ। ਉਹਨੇ ਕੰਮ ਕੀ ਕਰਦੇ? ਕਹਿੰਦੀ ਮੇਰੀ ਜਿਹੜੀ ਸੱਸ ਸੀ ਨਾ, ਜਦੋਂ 4 ਵੱਜ ਜਾਂਦੇ ਸੀ, ਉਹ ਕਹਿੰਦਾ ਸੋਨੂੰ ਕਿਵੇਂ ਪਤਾ ਵੀ 4 ਵੱਜ ਜਾਂਦੇ? ਕਹਿੰਦੀ ਘੜੀ ਘੁੜੀ ਤਾਂ ਹੁੰਦੀ ਨਹੀਂ ਸੀ, ਤੇ ਤਾਰਾ ਦੇਖ ਕੇ ਕਹਿੰਦੀ ਸਾਡੀ ਸੱਸ ਵੀ ਹੁਣ ਵੱਜ ਗਏ, 4 ਵੱਜਣ ਵਾਲੇ ਆ ਤੇ ਉੱਠੋ। ਕਹਿੰਦੀ ਉੱਠ ਕੇ ਇਹ ਸਾਨੂੰ ਪਹਿਲਾਂ ਤਾਂ ਪੱਠੇ ਪਾਉਣੇ, ਉਹਨੇ ਕਹਿਣਾ ਪੱਠੇ ਪਾ ਦਿਓ, ਬੰਦੇ ਪਏ ਆ, ਇਹ ਹਾਲੀ ਆ ਵਿਚਾਰੇ, ਇਹਨਾਂ ਨੇ ਜਾ ਕੇ ਖੇਤ ਕੰਮ ਕਰਨਾ। ਪੱਠੇ ਪਾਓ, ਫਿਰ ਪੱਠੇ ਪਾ ਕੇ ਉਦੋਂ ਮੁੜ ਕੇ ਆ ਕੇ ਮਧਾਣੀ ਲਾਓ। ਫਿਰ ਕਹਿੰਦੀ ਅਸੀਂ ਮਧਾਣੀ ਲਾਉਣੀ।
ਹਾਂਜੀ।
ਉਦੋਂ ਜਿਹੜਾ ਸਾਡਾ ਟਾਈਮ ਸੀ ਨਾ, ਕਹਿੰਦੀ ਅਸੀਂ ਸੱਸਾਂ ਦੇ ਆਖੇ ਲੱਗਦੀਆਂ ਸੀ। ਜੇ ਸੱਸਾਂ ਦੇ ਆਖੇ ਤੋਂ ਬਿਨਾਂ ਅਸੀਂ ਚਾਹ ਨਹੀਂ ਸੀ ਪਾ ਸਕਦੀਆਂ ਪਤੀਲੇ 'ਚੋਂ।
ਹਾਂਜੀ, ਹਾਂ।
ਜੇ ਉਹਨੇ ਕਹਤਾ ਵੀ ਜਾ ਚਾਹ ਪੀ ਲਾ ਹੁਣ, ਤੇ ਫੇਰ ਚਾਹ ਪੀਣੀ ਆ ਅਸੀਂ।
ਹਾਂ।
ਵੀ ਸਾਡੀਆਂ ਜਿਹੜੀਆਂ ਸੱਸਾਂ ਸੀ, ਇਹੋ ਜਿਹੀਆਂ ਸੀ।
ਹਾਂ।
ਤੇ ਫੇਰ ਕਹਿੰਦੀ ਜੇ ਧਾਰ ਚੋ ਲੈਣੀ, ਧਾਰ ਵੀ ਪਸ਼ੂਆਂ ਦੀ ਚੋ ਲੈਣੀ।
ਹਾਂ।
ਕਹਿੰਦੀ ਚੋ ਕੇ ਲਿਆ ਕੇ ਆਵਦੀ ਸੱਸ ਦੇ ਮੂਹਰੇ ਅਸੀਂ ਧਰ ਦੇਣਾ।
ਬਾਲਟੀ।
ਬਾਲਟੀ।
ਹਾਂਜੀ।
ਉਹਨੇ ਸਾਨੂੰ ਪਾ ਕੇ ਦੇਣਾ ਚਾਹ ਵਾਸਤੇ।
ਹਾਂ।
ਜਿਹੜਾ ਪੀਣਾ ਚਾਹੇ ਕਿਵੇਂ, ਜਿਵੇਂ ਦੋ ਤਿੰਨ ਭਰਾ ਸੀ ਕਹਿੰਦੀ ਸੀ, ਮੇਰੇ ਘਰ ਵਾਲੇ ਸੀਗੇ, ਤੇ ਸਾਰਿਆਂ ਨੂੰ ਵੰਡ ਕੇ ਉਹਨੇ ਦੇ ਦੇਣਾ ਜੱਗ ਜੱਗ।
ਹਾਂ।
ਲੈ ਵੀ ਆਪਦਾ ਪੀ ਲਓ, ਆਪਦੀ ਚਾਹ ਕਰ ਲਓ, ਜੋ ਮਰਜ਼ੀ ਕਰ ਲਓ।
ਹਾਂ।
ਤੇ ਦੂਜਾ ਅਸੀਂ ਕਹਿੰਦੀ ਆਪਦਾ ਵਧਾ ਦਿੰਦੇ ਸੀ, ਮਤਲਬ ਉਹ ਘਿਓ ਤੇ ਲੱਸੀ ਲੁੱਸੀ ਬਣਾਉਂਦੇ ਸੀ।
ਹਾਂ।
ਕਿਉਂਕਿ ਸਾਡਾ ਕੰਮ ਕਹਿੰਦੀ ਚੰਗਾ ਸੀਗਾ ਤੇ ਖੇਤ ਸਾਡੀ ਲੱਸੀ ਪਾਣੀ ਜਾਂਦਾ ਸੀ।
ਹਾਂ ਜੀ।
ਤੇ ਸਾਡੇ ਬੰਦੇ ਦਿਹਾੜੀਏ ਦੂੜੀਏ ਸੀਰੀ ਰੱਖੇ ਹੁੰਦੇ ਦੋ ਤਾਂ, ਉਹਨਾਂ ਨੂੰ ਜਾਣੀ ਰੋਟੀ ਪਾਣੀ ਜਾਂਦਾ ਸੀ ਸਾਡਾ।
ਹਾਂ ਜੀ।
ਜਿਹੋ ਜਿਹਾ ਅਸੀਂ ਆਪ ਖਾਂਦੇ ਹੁੰਦੇ ਸੀ, ਉਹੋ ਜਿਹਾ ਹੀ ਅਸੀਂ ਸੀਰੀ ਨੂੰ ਦਿੰਦੇ ਸੀ। ਵਿਤਕਰਾ ਨਹੀਂ ਸੀ ਅਸੀਂ ਘਰੇ ਕਰਦੇ।
ਠੀਕ ਹੈ।
ਤੇ ਜੇ ਲਾਂਹ ਮੰਦਰ ਜਾਣਾ, ਪਹਿਲੀ ਗੱਲ ਤਾਂ ਛੇਤੀ ਸਾਨੂੰ ਜਾਣ ਨਹੀਂ ਸੀ ਦਿੰਦੀਆਂ, ਤੇ ਜੇ ਕਹਿਣਾ ਜਾਣਾ ਤੇ ਮਹੀਨਾ ਮਹੀਨਾ ਲਾਰੇ 'ਚ ਹੀ ਰੱਖਣਾ, ਕੋਈ ਨਹੀਂ ਪੁੱਤ ਜਾ ਵੜੀਂ, ਕੋਈ ਨਹੀਂ ਪੁੱਤ ਜਾ ਵੜੀਂ। ਜੇ ਸਾਡੇ ਵੀਰ ਭਰਾ ਨੇ ਜਾਂ ਪਿਓ ਨੇ ਲੈਣ ਵੀ ਆਉਣਾ, ਨਹੀਂ ਨਹੀਂ ਪੁੱਤ ਸਾਡੇ ਤਾਂ ਹਜੇ ਕੰਮ ਆ, ਸਾਡੇ ਤਾਂ ਹਜੇ ਕਪਾਹ ਚੁਗਣ ਵਾਲੀ ਪਈ ਆ, ਸਾਡੇ ਤਾਂ ਫਲਾਨਿਆਂ ਕੰਮ ਕਰਨੇ, ਪਹਿਲਾਂ ਹੀ ਸੁਣਾ ਦਿੰਦੀਆਂ ਸੀ ਚਾਰ ਕੰਮ, ਵੀ ਉਹ ਕਹੇ ਹੀ ਨਾ ਵੀ ਮੈਂ ਲੈ ਕੇ ਜਾਣਾ। ਤੇ ਕਹਿੰਦੀ ਵੀ ਇੰਨਾ ਅੱਜ ਦੀਆਂ ਜਿਹੜੀਆਂ ਕੁੜੀਆਂ, ਇਹ ਤਾਂ ਆਪ ਸੱਸਾਂ ਬਣ ਕੇ ਆਈਆਂ, ਇਹ ਤਾਂ ਕੇਸ ਇਹਨਾਂ ਦੇ ਖੁੱਲ੍ਹੇ ਆ ਤੇ ਸੁੱਤੀਆਂ ਪਈਆਂ ਦਿਨ ਚੜ੍ਹਾ ਨਾ ਉੱਠਦੀਆਂ। ਤੇ ਉੱਠ ਕੇ ਜੇ ਕਹੀਏ ਆਹ ਕਰ ਲਓ, ਕਹਿਣਗੇ ਤੈਨੂੰ ਕੋਈ ਨਹੀਂ, ਸਾਰੀ ਦਿਹਾੜੀ ਕੰਮ ਹੀ ਕਰਨਾ, ਤੇ ਹਨੇਰੇ ਕਿਉਂ ਉੱਠ ਗਏ ਅਸੀਂ? ਨਾ ਹਨੇਰੇ ਉੱਠਦੀਆਂ ਇਹ।
ਹਾਂ, ਹਾਂ।
ਤੇ ਨਾ ਇਹਨਾਂ ਨੇ ਸਤਿਨਾਮ ਵਾਹਿਗੁਰੂ ਕਹਿਣਾ। ਕਹਿੰਦੀ ਅਸੀਂ ਤਾਂ ਜੇ ਕੋਈ ਕੰਮ ਕਰਨਾ, ਪਹਿਲਾਂ ਵਾਹਿਗੁਰੂ ਦਾ ਨਾਂ ਲੈਣਾ।
ਹਾਂ ਜੀ।
ਤੇ ਸਾਡੀ ਸੱਸ ਨੇ ਕਹਿਣਾ ਵੀ ਜੇ ਦੁੱਧ ਰਿੜਕਦੇ ਆ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਕਰੀ ਚਲੋ ਭਾਈ।
ਹਾਂ ਜੀ, ਹਾਂ।
ਤੇ ਕਹਿੰਦੀ ਅਸੀਂ ਉਵੇਂ ਕਰੀ ਜਾਣਾ ਜਿਵੇਂ ਉਹਨੇ ਕਹਿਣਾ, ਕਿਉਂਕਿ ਸਾਨੂੰ ਮਗਰ ਲੱਗਣਾ ਪੈਂਦਾ ਸੀ।
ਹਾਂ ਜੀ।
ਤੇ ਉਹ ਫਿਰ ਕਹਿੰਦਾ ਵੀ ਤੁਹਾਨੂੰ ਜ਼ਿਆਦਾ ਡਰ ਸੱਸ ਤੋਂ ਲੱਗਦਾ ਹੁੰਦਾ ਸੀ ਕਿ ਆਪਦੇ ਘਰ ਵਾਲੇ ਤੋਂ?
ਉਹ ਕਹਿੰਦੀ ਸੀ ਡਰ ਤਾਂ ਘਰ ਵਾਲੇ ਤੋਂ ਵੀ ਲੱਗਦਾ ਸੀ, ਪਰ ਘਰ ਵਾਲੇ ਤੋਂ ਘੱਟ ਸੀ, ਸੱਸ ਤੋਂ ਬਾਹਲਾ ਲੱਗਦਾ ਹੁੰਦਾ ਸੀ।
ਲੱਗਦਾ ਸੀਗਾ।
ਕਹਿੰਦੀ ਸੱਸ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਸੀ, ਕਿਉਂਕਿ ਸੱਸ ਸਾਡੀ ਸਾਨੂੰ ਘੂਰ ਦਿੰਦੀ ਸੀ। ਤੇ ਘੂਰ ਵੀ ਅਸੀਂ ਮੰਨਦੇ ਗਏ, ਜੇ ਚੰਗੇ ਕੰਮ ਕਰਦੇ ਹਾਂ ਤਾਂ ਵੀ ਉਹਨੇ ਘੂਰੀ ਜਾਣਾ।
ਹਾਂ ਜੀ, ਹਾਂ।
ਤੇ ਕਹਿੰਦੀ ਹੁਣ ਵਾਲੇ ਜ਼ਮਾਨੇ ਦਾ ਤੇ ਉਹ ਜ਼ਮਾਨੇ ਦਾ ਤਾਂ ਬਾਹਲਾ ਫਰਕ ਪੈ ਗਿਆ। ਕਹਿੰਦੀ ਬਾਈ ਇੰਨਾ, ਹਾਂ, ਲੱਖਾਂ ਕੋਹਾਂ ਦਾ ਕਹਿੰਦੀ ਫਰਕ ਆ।
ਹਾਂ ਜੀ।
ਸਾਡੇ ਵੇਲੇ ਤਾਂ ਤੀਆਂ ਕਹਿੰਦੀ ਲੱਗਦੀਆਂ ਹੁੰਦੀਆਂ ਸੀ। ਹਾਂ। ਤੇ ਸਾਡੇ ਭਰਾਵਾਂ ਨੇ ਸਾਨੂੰ ਲੈ ਕੇ ਜਾਣਾ ਤੀਆਂ ਤੇ ਆ ਕੇ, 15 ਦਿਨ ਅਸੀਂ ਤੀਆਂ ਤੀਆਂ ਦਾ ਤੇ ਆਪਦੇ ਪੇਕੀਂ ਲਾ ਕੇ ਆਉਂਦੀਆਂ ਹੁੰਦੀਆਂ ਸੀ।
ਹਾਂ ਜੀ।
ਤੇ ਕਹਿੰਦੀ ਫਿਰ ਇਹਨੇ ਜਿਹੜਾ ਸਾਡੇ ਘਰ ਵਾਲਾ ਹੁੰਦਾ ਸੀ, ਇਹਨੇ ਆਪਦੇ ਪਿਓ ਨੂੰ ਪੁੱਛਣਾ ਵੀ ਬਾਪੂ ਮੈਂ ਜਾ ਆਇਆ ਲੈਣ, ਫਿਰ ਆਪਦੀ ਬੇਬੇ ਨੂੰ ਪੁੱਛਣਾ, ਬੇਬੇ ਮੈਂ ਸਹੁਰੀਂ ਆਪਦੇ ਜਾ ਆਵਾਂ, ਲੈ ਆਵਾਂ? ਤੇ ਜੇ ਮਾਈ ਨੇ ਤੇ ਪਿਓ ਨੇ ਕਹਿ ਤਾ ਤਾਂ ਆਉਂਦਾ ਸੀ। ਤੇ ਨਹੀਂ ਉਹਦੀ ਹੱਥ ਨਹੀਂ ਸੀ ਬੰਦੇ ਦੀ ਵੀ ਜਿਵੇਂ ਆਪਦੇ ਸਹੁਰੀਂ ਤੁਰ ਪਊਗਾ।
ਹਾਂ ਜੀ।
ਹਾਂ, ਨਾ ਕਹਿੰਦੀ ਐਂ ਦੱਸ ਆਉਣਾ। ਕਹਿੰਦੀ ਫਿਰ ਅਸੀਂ ਫਿਰ ਐਵੇਂ ਕਹੀਏ ਪ੍ਰਾਹੁਣੇ ਦੀ ਇੰਨੀ ਕਦਰ ਕਰਦੇ ਹੁੰਦੇ ਸੀ, ਇੰਨੀ ਕਦਰ ਕਰਦੇ ਹੁੰਦੇ ਸੀ ਵੀ ਉਹਨੂੰ ਪ੍ਰਸ਼ਾਦ ਬਣਾ ਕੇ ਦੇਣਾ, ਸ਼ੱਕਰ ਘਿਓ ਪਾ ਕੇ ਦੇਣਾ।
ਹਾਂ ਜੀ।
ਤੇ ਹਾਂ, ਵਧੀਆ ਵਧੀਆ ਚੀਜ਼ਾਂ ਬਣਾ ਕੇ ਦੇਣੀਆਂ। ਸ਼ਰਾਬ ਸ਼ਰੂਬ ਦਾ ਤਾਂ ਕਹਿੰਦੀ ਪਹਿਲੀਆਂ 'ਚ ਜਮਾਂ ਹੀ ਨਹੀਂ ਸੀ ਹੁੰਦਾ ਵੀ ਸ਼ਰਾਬ ਨਹੀਂ ਸੀ ਕੋਈ ਦਿੰਦਾ ਹੁੰਦਾ ਗਏ ਪ੍ਰਾਹੁਣੇ ਨੂੰ। ਕੀ ਕਹਿਣਾ, ਜੇ ਕੋਈ ਬੁੱਢਾ ਬਜ਼ੁਰਗ ਕੋਈ ਸਾਡੇ ਪੀਂਦਾ ਹੁੰਦਾ ਫਿਰ ਤਾਂ ਭਲਾ ਕੇ ਦੇ ਦੇਵੇ, ਤੇ ਨਹੀਂ ਸਾਡਾ ਕੋਈ ਪਰਿਵਾਰ ਸ਼ਰਾਬ ਨਹੀਂ ਸੀ ਦਿੰਦਾ। ਤੇ ਅਸੀਂ, ਹਾਂ, ਜਾ ਕੇ ਉਹਨੇ ਵਧੀਆ ਨਾਲ ਸਾਡੇ ਰੋਟੀ ਖਾ ਕੇ ਪ੍ਰਾਹੁਣੇ ਨੇ ਤੇ ਸਾਰਿਆਂ ਨਾਲ ਸਾਡੇ ਨਾਲ ਗੱਲਾਂ ਮਾਰਨੀਆਂ, ਫੇਰ ਅਸੀਂ ਪੈਣਾ ਸਾਰਿਆਂ ਨੇ। ਉਦੋਂ ਤਾਂ ਇਹ ਹੁੰਦਾ ਸੀਗਾ, ਉਦੋਂ ਕਹਿਣਾ ਵੀ ਅੱਜ ਪ੍ਰਾਹੁਣਾ ਆਇਆ ਤੇ ਆਪਾਂ ਇਹ ਤੋਂ ਗੱਲਾਂ ਸੁਣਾਂਗੇ।
ਹਾਂ।
ਕਹਿੰਦੀ ਐਂ ਕਹਿਣਾ ਜਿਹੜੇ ਛੋਟੇ ਸਾਲੇ ਹੁੰਦੇ ਸੀ, ਛੋਟੇ ਮੇਰੇ ਭਰਾ ਹੁੰਦੇ ਸੀ।
ਹਾਂ।
ਤੇ ਹੁਣ ਤਾਂ ਕਹਿੰਦੀ ਖੇਤ ਉੱਠ ਜਾਂਦੇ ਆ, ਚਾਹੇ ਜਾਂਦੇ ਸਿੱਧੇ ਠੇਕੇ ਵੱਜਦੇ ਆ, ਆਉਂਦੇ ਔਲ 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 ਕਰਦੇ। ਕਹਿੰਦੀ ਨਾ ਉਹਨਾਂ ਨੂੰ ਕੋਈ ਗੱਲ ਪਤਾ, ਨਾ ਸੁਤਾ, ਨਾ ਕਿਸੇ ਪਰਿਵਾਰ ਨਾਲ ਗੱਲ ਕਰਨੀ। ਆਉਣਾ, ਰੋਟੀਆਂ ਕਿਸੇ ਨੇ ਖਾਧੀ, ਕਿਸੇ ਨੇ ਨਹੀਂ ਖਾਧੀ, ਚੁੱਪ ਕਰਕੇ ਜੁੱਲ 'ਚ ਵੜ ਕੇ ਪੈ ਜਾਂਦੇ ਆ ਕੇ। ਤੜਕੋਂ ਪੁੱਛਦੇ ਆ, ਕਹਿਣਗੇ ਹਾਂ ਹਾਂ, ਉੱਠ ਕੇ ਕਹਿਣਗੇ ਫਿਰ ਵੀ ਰਾਤ ਤਾਂ ਪਤਾ ਹੀ ਨਹੀਂ ਲੱਗਿਆ ਕਿੱਥੇ ਪਏ ਆ। ਕਹਿੰਦੀ ਜੇ ਹੁਣ ਕੋਈ ਨਾ ਪਿਆਵੇ ਤੇ ਕਹਿਣਗੇ ਸਾਡੀ ਤਾਂ ਸੇਵਾ ਹੀ ਨਹੀਂ ਹੋਈ। ਹਾਂ, ਉਦੋਂ ਸੇਵਾ ਦੁੱਧ ਘਿਓ ਦੀ ਮੰਨਦੇ ਹੁੰਦੇ ਸੀ।
ਹਾਂ ਜੀ, ਹਾਂ।
ਹਾਂ, ਉਦੋਂ ਕਹਿਣਾ ਵੀ ਦੁੱਧ, ਜਿਹਦੇ ਘਰੇ ਦੁੱਧ ਘਿਓ ਆ, ਉਹਦੇ ਘਰੇ ਸਭ ਕੁਛ ਆ।
ਇਹ ਤਾਂ ਗੱਲ ਹੈ ਜੀ।
ਹਾਂ, ਤੇ ਪਸ਼ੂ ਵੀ ਐਂ ਸਮਝਦੇ ਸੀ, ਇੱਕ ਬੰਦਾ ਪਸ਼ੂਆਂ ਤੇ ਹੁੰਦਾ ਸੀ, ਉਹਨੇ ਚਾਰ ਕੇ ਲਿਆਉਣੇ ਤੇ ਨਾ ਉਹਨੇ ਪੱਠੇ ਪਾਉਣੇ। ਤੇ ਹਾਂ, ਦੋ ਨੇ ਜੇ ਜਾਣਾ ਖੇਤ ਕੰਮ, ਇੱਕ ਨੇ ਹਲ ਵਾਹੁਣਾ, ਦੂਜੇ ਨੇ ਪੱਠੇ ਵੱਢਣੇ।
ਹਾਂ।
ਤੇ ਐਂ ਕਹਿੰਦੀ ਕੰਮ ਚੱਲਦਾ। ਕਹਿੰਦੀ ਅਸੀਂ ਵੀ ਨਾਲ ਲੱਗ ਜਾਂਦੇ ਸੀ ਕਈ ਵਾਰ, ਜੇ ਕਪਾਹ ਕਪੂਹ ਕਹੀਆਂ ਕੁਹੀਆਂ ਕਸੀਆਂ ਨਾਲ ਘੁੱਟਦੇ ਹੁੰਦੇ ਸੀ।
ਹਾਂ।
ਕਹਿੰਦੀਆਂ ਨਾਲ ਅਸੀਂ ਰੋਟੀ ਲਿਜਾ ਕੇ ਅਸੀਂ ਵੀ ਘੰਟਾ ਘੰਟਾ ਲਵਾ ਆਉਣਾ। ਕਹਿਣਾ ਚੱਲ ਠੰਡਾ ਕੋਈ ਨਹੀਂ, ਅਸੀਂ ਲਵਾ ਦਿੰਦੇ ਹਾਂ ਬਿੰਦ। ਜਾਣੀ ਐਂ ਆ ਬਹੁਤ ਉਦੋਂ ਕੰਮ। ਕਹਿੰਦੀ ਫਿਰ ਅਸੀਂ ਕਹਿੰਦੀ ਪੱਠੇ ਕੁਤਰਨੇ ਘਰੇ ਸੱਚ ਹੱਥੀਂ।
ਹਾਂ ਜੀ।
ਕਹਿੰਦੀ ਉਦੋਂ ਹੱਥੀਂ ਪੂਲੀਆਂ ਹੁੰਦੀਆਂ ਸੀਗੀਆਂ, ਕਹਿੰਦੀ ਪੰਜ ਪੂਲੀਆਂ ਮੇਰੇ ਘਰ ਵਾਲੇ ਨੇ ਕਹਿਣਾ ਮੈਂ ਕੁਤਰੂੰ, ਪੰਜ ਕਹਿਣਾ ਮੈਂ ਕੁਤਰੂੰ।
ਹਾਂ।
ਉਦੋਂ ਹੱਥੀਂ ਕੁਤਰਦੇ ਹੁੰਦੇ ਸੀ।
ਹਾਂ।
ਕਹਿੰਦੀ ਬਰਾਬਰ ਮੈਂ ਵੀ ਪੰਜ ਪੂਲੀਆਂ ਕੁਤਰ ਦਿੰਦੀ ਸੀ। ਤੇ ਟੋਕੇ ਟਾਕੇ ਲਾ ਦੇਣੇ ਉਹਨੇ, ਤੇ ਲਾ ਕੇ ਕਹਿੰਦਾ ਮੈਂ, ਉਹਨੇ ਰੁੱਗ ਲਾਈ ਜਾਣੀ ਤੇ ਮੈਂ ਕੁਤਰੀ ਜਾਣੇ। ਜਿਵੇਂ ਜਿਵੇਂ ਸਾਡੀ ਵਾਰੀ ਹੁੰਦੀ ਸੀ, ਉਵੇਂ ਅਸੀਂ ਕੰਮ ਕਰਦੀਆਂ ਰਹੀਆਂ।
ਹਾਂ, ਪੱਠੇ ਸਿਰ ਤੇ ਵੀ ਚੱਕ ਕੇ ਲਿਆਉਂਦੀਆਂ ਰਹੀਆਂ। ਕਹਿੰਦੇ ਰੋਟੀ ਲੈ ਕੇ ਜਾਣਾ, ਥੱਬਾ ਕੁ ਪੱਠੇ ਸਾਡੇ ਸਿਰ ਤੇ ਧਰ ਦੇਣਾ, ਜਾਂ ਲੈ ਜਾਓ, ਆਥਣੇ ਕੁਤਰ ਕੇ ਜਾ ਕੇ ਸਾਡੇ ਪਹਿਲਾਂ ਪਹਿਲਾਂ ਪਾ ਦਿਓ ਪਸ਼ੂਆਂ ਨੂੰ। ਜਾਣੀ ਮੱਝਾਂ ਮੁੱਝਾਂ ਵਾਸਤੇ ਕਹਿੰਦੀ ਲੈ ਆਉਣੇ ਅਸੀਂ, ਚੱਕ ਲਿਆਉਣੇ। ਐਂ ਸੀ। ਤੇ ਕਹਿੰਦੀ ਉਦੋਂ ਕੁੜੀਆਂ ਨੇ ਰੋਟੀ ਲੈ ਕੇ ਜਾਣਾ, ਕੁੜੀਆਂ ਨੇ ਖੇਤ।
ਹਾਂਜੀ।
ਤੇ ਅਸੀਂ ਵੀ ਚੱਲ ਅਸੀਂ ਪਹਿਲਾਂ, ਸਾਡੀਆਂ ਕੁੜੀਆਂ ਹੁਸ਼ਿਆਰ ਹੋ ਗਈਆਂ, ਕਹਿੰਦੀਆਂ ਸਾਡੀਆਂ ਕੁੜੀਆਂ ਜਾਂਦੀਆਂ ਰਹੀਆਂ। ਹਰੇਕ ਕੁੜੀ ਨੂੰ ਆਪਦੇ ਖੇਤ ਦਾ ਪਤਾ ਹੁੰਦਾ ਸੀ ਵੀ ਆਹ ਸਾਡਾ ਖੇਤ ਹੈ, ਆਹ ਸਾਡਾ ਜੰਡ ਵਾਲਾ, ਆਹ ਸਾਡਾ ਫਲਾਨਾ, ਆਹ ਸਾਡਾ ਫਲਾਨਾ, ਸਾਡਾ ਜੱਗੂ ਵਾਲਾ। ਤੇ ਹੁਣ ਤਾਂ ਕਹਿੰਦੀ ਕਿਸੇ ਨੂੰ ਪੁੱਛ ਲਾ ਕੁੜੀ, ਕਹੂਗਾ ਸਾਨੂੰ ਤਾਂ ਪਤਾ ਨਹੀਂ ਸਾਡਾ ਕਿਹੜਾ ਖੇਤ ਹੈ। ਹਾਂ, ਕਹਿੰਦੀ ਉਦੋਂ ਸਾਨੂੰ ਸਾਰਾ ਪਤਾ ਹੁੰਦਾ ਸੀ।
ਹਾਂ, ਇਹ ਤਾਂ ਗੱਲ ਹੈਗੀ ਐ।
ਹਾਂ, ਤੇ ਦੇਖ ਲੈ ਵੀ ਮਹਾਰਾਜ ਨੂੰ ਯਾਰ ਕਹੇ ਜਿਹੇ ਬੰਦੇ ਸੀ ਉਦੋਂ, ਹੈ ਨਾ। ਪੂਰੇ ਬਜ਼ੁਰਗਾਂ ਖੇਤੋਂ ਆਉਣਾ, ਹਲ ਤੁਰੇ ਆਉਣੇ, ਵੇਖ ਲਾ, ਉੱਤੇ ਹਲ ਜਿਹਾ ਤਾਂਹ ਨੂੰ ਹੋਣਾ, ਥੱਲੇ ਨੂੰ ਬਾਹੀ ਜਿਹੀ ਹੋਣੀ ਤੇ ਮਗਰ ਹਲ ਲੌਂਕਦਾ ਤੁਰਿਆ ਆਉਣਾ, ਬਲਦਾਂ ਨੇ ਲਈ ਆਉਣਾ, ਟੱਲੀਆਂ ਖੜਕਦੀਆਂ ਆਉਣੀਆਂ।
ਟੱਲੀਆਂ, ਬਲਦ ਆਉਂਦੇ ਆ।
ਬਲਦ ਆਉਂਦੇ ਆ, ਆਉਂਦੀਆਂ ਬੁੜੀਆਂ ਨੇ ਪਾਣੀ ਪਿਆਉਣਾ, ਸ਼ੱਕਰ ਪਾ ਕੇ ਦਾਣੇ 'ਚ ਪਸ਼ੂਆਂ ਨੂੰ, ਕਿਉਂਕਿ ਕੱਤਾ ਵਾਹੁੰਦੇ ਆ। ਤੇ ਪਾਣਾ ਪਿਆਉਣਾ ਬਲਦ ਨੂੰ, ਬਲਦਾਂ ਨੂੰ ਫੇਰ ਬੰਨ੍ਹਣੇ ਆ ਕੇ ਰੋਟੀ ਪਾਣੀ ਉਹੀ ਯਾਰ, ਪਸ਼ੂਆਂ ਦਾ ਵੀ ਕਈ ਵਾਰ ਬੁੜੀਆਂ ਹੀ ਕਰਦੀਆਂ ਸੀ ਬਾਈ।
ਬੁੜੀਆਂ ਹੀ ਕਰਦੀਆਂ, ਬੁੜੀਆਂ ਹੀ।
ਹਾਂ, ਹਲ ਉਹਨੇ ਤਾਂ ਹਲ ਲਾਹ ਕੇ ਰੱਖ ਦੇਣਾ।
ਬੰਦੇ ਨੇ ਹਲ ਲਾਹ ਕੇ ਰੱਖ ਦੇਣਾ। ਬਸ ਉਹਨੇ ਕੇਰਾਂ ਕਿੱਲਿਆਂ ਤੇ ਬੰਨ੍ਹਿਆ, ਉਹਨੇ ਆਪੇ ਲਾਉਣਾ ਵਿਚਾਰੇ।
ਕਿਉਂਕਿ ਯਾਰ ਉਹਦੀ ਤੜਕੇ ਤੋਂ ਲੈ ਕੇ 12 ਵਜੇ ਤਾਈਂ ਭੈਣਾ ਕਿੰਨਾ ਵਾਹਣ ਬਣ ਜਾਂਦਾ, ਕਿੱਲਾ ਵੀ ਵਾਹੁੰਦਾ ਸੀ ਤਾਂ।
ਹਾਂ, ਹਾਂ, ਹਾਂ।
ਮਗਰ ਹੀ ਤੁਰਿਆ ਫਿਰਦਾ ਸੀ ਵਿਚਾਰਾ ਡਲਿਆਂ 'ਚ ਦੀ।
ਬਾਕੀ ਤੁਰਨਾ ਬਹੁਤ ਔਖਾ ਸੀ ਰੋੜਿਆਂ 'ਚ।
ਹਲ ਕਈ ਪੈਲੀਆਂ ਹੀ ਰੋੜਾਂ ਵਾਲੀਆਂ ਹੁੰਦੀਆਂ ਸੀ। ਨੰਗੇ ਪੈਰੀਂ ਤੁਰਿਆ ਨਹੀਂ ਸੀ ਜਾਂਦਾ ਹੁੰਦਾ।
ਹਾਂ, ਹਾਂ।
ਜੁੱਤੀ ਨਾਲ ਤੁਰਨਾ ਬੰਦੇ ਨੇ। ਜਾਣੀ ਯਾਰ ਬਾਹਲਾ ਸਮਾਂ ਉਦੋਂ ਚੰਗਾ ਹੀ ਸੀ, ਕੋਈ ਕਰਜ਼ਈ ਨਹੀਂ ਸੀ। ਕਹਿੰਦੀ ਨਾ ਅਸੀਂ ਕਰਜ਼ਈ ਸੀ ਤੇ ਜਿਹੜੇ ਸਾਡੇ ਕੋਲੇ ਹੋਣੇ ਓਨੇ ਨਾਲ ਅਸੀਂ ਕੰਮ ਕਰਨਾ, ਖੱਦਰ ਅਸੀਂ ਘਰੇ ਬੁਣਨਾ ਕਹਿੰਦੀ।
ਲੀੜੇ ਘਰੇ ਬੁਣਨੇ।
ਹਾਂ, ਕਪਾਹ ਹੁੰਦੀ।
ਦੁਪੱਟੇ ਤੋਂ ਲਾ ਕੇ ਨਿੱਕਰ ਤੱਕ ਸਭ।
ਸਭ ਘਰੇ, ਘਰੇ ਖੱਦਰ ਦੇ ਹੁੰਦੇ ਸੀ। ਕਿਉਂਕਿ ਆਹ ਜਿਹੜੇ ਟਾਇਰਾਂ ਵਾਲੀ ਜਿਹੜੀ ਹੁਣ ਚੱਲੀ ਹੈ ਯਾਰ, ਇਹ ਤਾਂ ਹੈ ਹੀ ਨਹੀਂ ਸੀ।
ਨਾ, ਨਾ।
ਕੀ ਕਹਿਣਾ, ਕਿਤੇ ਆਈ ਹੋਵੇ, ਬਾਹਲੇ ਚਿਰ ਬਾਅਦ ਆਈ ਯਾਰ, ਮੈਂ ਤਾਂ ਮੇਥੋਂ ਵੀ ਕਈ ਸਾਲ ਬਾਅਦ ਆਈ ਆ ਇਹ। ਸੂਤੀ ਜਿਹੇ ਕੱਪੜੇ ਹੁੰਦੇ ਸੀ ਬਸ, ਉਹ ਲੈ ਦੇਣੇ ਘਰਦਿਆਂ ਨੇ ਤੇ ਉਹੀ ਪਾਈ ਫਿਰਨੇ ਬਸ। ਪਜਾਮਾ ਜਿਹਾ ਤਾਂ ਘਰੇ ਆ ਕੇ ਪਾਉਂਦੇ ਹੀ ਨਹੀਂ ਸੀ ਹੁੰਦੇ, ਲਾਹ ਦੇਣਾ ਕਿ ਹਾਂ, ਕਹਿਣਾ ਪਾਟ ਜੂ। ਤੇ ਸਕੂਲ ਪਾ ਕੇ ਜਾਵਾਂਗੇ। ਸਕੂਲ ਦੀ ਵਰਦੀ ਵੀ ਜਾਣੀ ਨੀਲਾ ਜਿਹਾ ਝੱਗਾ ਤੇ ਖਾਕੀ ਜਿਹੀ ਪੈਂਟ ਹੁੰਦੀ ਸੀ।
ਹਾਂ।
ਪਹਿਲੀਆਂ 'ਚ ਤਾਂ ਕੱਛੇ ਜਿਹੇ ਹੁੰਦੇ ਸੀ ਪੁਲਿਸ ਵਾਲੇ ਦੇ ਜਿਹੜੇ ਹੁੰਦੇ, ਪਹਿਲਾਂ ਪੁਲਿਸ ਵਾਲੇ ਦੇ ਵੀ ਕੱਛੇ ਹੁੰਦੇ ਸੀ।
ਪਹਿਲਾਂ ਕੱਛੇ ਹੁੰਦੇ ਸੀ।
ਹਾਂ, ਕੱਛੇ ਜਿਹੇ ਹੁੰਦੇ ਸੀ।
ਗੋਡਿਆਂ ਤੱਕ ਹੁੰਦੇ ਸੀ।
ਗੋਡਿਆਂ ਤੱਕ, ਹਾਂ।
ਹਾਂ, ਹਾਂ।
ਤੇ ਜਿਹੜਾ ਵੱਡਾ ਹੌਲਦਾਰ ਜਾਂ ਥਾਣੇਦਾਰ, ਉਹਦੇ ਹੁੰਦੀ ਸੀ ਪੈਂਟ ਜਿਹੀ ਇਕੱਲੀ ਵਾ, ਪਲਤੂਨ ਕਹਿੰਦੇ ਹੁੰਦੇ ਉਹਨੂੰ, ਪਲਤੂਨ।
ਹਾਂ।
ਹਾਂ, ਕਮੀਜ਼ ਪਲਤੂਨ ਪਾਇਆ ਬੁੜ੍ਹਿਆਂ ਨੇ ਕਹਿਣਾ। ਹਾਂ, ਮਲਾਇਆ ਚੋਂ ਆਇਆ ਇੱਕ ਮਾਣੂਕੀ ਬਜ਼ੁਰਗ, ਅਸੀਂ ਨਿੱਕੇ ਨਿੱਕੇ ਹੁੰਦੇ ਨਾਨੇ ਨਾਲ ਗਏ।
ਹਾਂ ਜੀ।
ਸਾਡਾ ਨਾਨਾ ਕਰੀ ਜਾਵੇ, ਇਹ ਮਲਾਇਆ ਚੋਂ ਆਇਆ, ਪਲਤੂਨ ਪਾਈ ਆ ਇਹਦੇ।
ਹੁਣ ਪਤਾ ਲੱਗਦਾ ਪਲਤੂਨ ਕਿਹਨੂੰ ਕਹਿੰਦੇ, ਪਲਤੂਨ ਪੈਂਟ ਕਮੀਜ਼ ਨੂੰ। ਹਾਂ, ਕਹਿਣਾ ਇਹਦੇ ਤੇ ਹੁਣ ਤਾਂ ਪਲਤੂਨ ਜਾਂਦੇ ਜਵਾਕ ਪਾਈ ਫਿਰਦੇ ਆ।
ਹਾਂ।
ਕਿੱਥੇ ਗੱਲਾਂ ਗਈਆਂ ਯਾਰ ਉਹ।
ਉਦੋਂ ਲੋਕਾਂ ਸਿਰ ਕਿਸੇ ਸਿਰ ਰੁਪਈਆ ਨਹੀਂ ਸੀਗਾ।
ਜਮਾਂ ਹੀ ਨਹੀਂ ਸੀ ਯਾਰ, ਜਮਾਂ।
ਕਿਸੇ ਸਿਰ ਵੀ।
ਹਾਂ।
ਤੇ ਹੁਣ ਜਿਹਦੇ ਡਾਟ ਫਾੜ ਵਾਲੀ ਆ, 10 ਲੱਖ ਤੋਂ ਘੱਟ ਤਾਂ ਹੈ ਹੀ ਨਹੀਂ।
ਹਾਂ। ਹੈ ਹੀ ਨਹੀਂ ਕਿਸੇ ਦਾ ਯਾਰ, ਮਾਮੂਲੀ ਗੱਲ ਹੈ ਤਾਂ।
ਹਾਂ।
ਜਿਹੜੇ ਬੰਦੇ ਸਰਦੇ ਪੁੱਜਦੇ ਆ ਨਾ ਪੂਰੇ, ਉਹਨਾਂ ਸਿਰ ਕਰਜ਼ੇ ਵੀ ਉਨੇ ਹੀ ਆ।
ਬਹੁਤ, ਬਹੁਤ, ਬਹੁਤ।
ਹਾਂ, ਜੇ ਆਪਾਂ ਕਹਿੰਦੇ ਵੱਡੇ ਵੱਡੇ ਟਰੈਕਟਰ ਲਈ ਫਿਰਦੇ ਜਾਂ ਵੱਡੇ, ਉਨੇ ਖਰਚੇ ਵੀ ਵਧੇ ਵੇ ਆ ਬਾਈ।
ਬਹੁਤ ਖਰਚੇ ਵਧੇ ਆ।
ਹਾਂ, ਕਬੀਲਦਾਰੀ 'ਚ ਵਿਆਹ ਆ ਜਾਣੇ ਆ, ਕਿਤੇ ਕੁਛ, ਕਿਤੇ ਕੁਛ। ਇਹੋ ਜਿਹੀਆਂ ਗੱਲਾਂ ਬਹੁਤ ਹੁੰਦੀਆਂ ਸੀ ਉਦੋਂ ਪੁਰਾਣੀਆਂ। ਅੱਜ ਮੈਂ ਤਾਂ ਯਾਰ ਮਾਈ ਤੇ ਹੈਰਾਨ ਰਹਿ ਗਿਆ ਸੁਣ ਕੇ ਗੱਲਾਂ ਇੰਨੀਆਂ ਵਿਚਾਰੀ ਨੇ ਸੁਣਾਈਆਂ, ਬਹੁਤ ਜ਼ਿਆਦਾ ਸੁਣਾ। ਹੁਣ ਵਾਲੀਆਂ ਕੁੜੀਆਂ ਤੇ ਤਾਂ ਇੰਨਾ ਤਵਾ ਲਾਉਂਦੀ ਸੀ, ਕਹਿੰਦੀ ਇਹ ਤਾਂ ਇੱਕ ਨਵੇਂ ਪੈਸੇ ਦੀਆਂ ਨਹੀਂ, ਨਵੇਂ ਪੈਸੇ ਦੀਆਂ।
ਹਾਂ।
ਰੋਟੀ ਨਹੀਂ ਲਾਉਂਦੀਆਂ, ਆਪਾਂ ਗਿਣ ਕੇ ਨਾ ਪੁੱਛਣਗੀਆਂ ਬੰਦੇ ਨੂੰ ਵੀ ਕਿੰਨੇ ਜਣੇ ਆਪਾਂ, ਦੋ ਆ ਕਿ ਤਿੰਨ, ਤੇ ਛੇ ਰੋਟੀਆਂ ਗਿਣ ਕੇ ਲਾਉਣਗੀਆਂ।
ਹਾਂ, ਕਿੰਨੀਆਂ ਖਾਵੇਂਗਾ?
ਤੇ ਉਦੋਂ ਅੱਠ ਅੱਠ ਬੰਦਾ, ਉਦੋਂ ਆਪਣੇ ਕਹਿੰਦੀ ਸੀਰੀ ਦਿਹਾੜੇ ਅੱਠ ਅੱਠ ਰੋਟੀਆਂ ਇੱਕ ਬੰਦਾ ਖਾਂਦਾ ਸੀ।
ਖਾਂਦਾ ਸੀ, ਖਾਂਦਾ।
ਤਕੜੇ ਸੀ ਜਾਂ ਨਰੋਏ ਸੀ, ਭਾਰੇ ਸੀ ਬੰਦੇ।
ਰੋਟੀ ਹਜ਼ਮ ਆ ਜਾਂਦੀ ਸੀਗੀ।
ਹਜ਼ਮ ਆ ਜਾਂਦੀ ਸੀ, ਕਿਉਂਕਿ ਕੰਮ ਕਰਦੇ ਸੀ।
ਫਿਰ ਕਹਿੰਦਾ ਮੈਂ ਤੇਜ਼ਾਬ ਬਣ ਗਿਆ।
ਹਾਂ, ਕਹੀ ਨਾ ਯਾਰ, ਕੱਸੀ ਦਾ ਪਾਣੀ ਲਾਉਣ ਜਾਣਾ।
ਹਾਂ।
ਲਾਟਣਾਂ ਕੋਲੇ ਲੈ ਕੇ ਜਾਂਦੇ ਸੀ, ਲਾਟਣਾਂ ਹੁੰਦੀਆਂ ਸੀ ਉਦੋਂ, ਕਿਹੜਾ ਬਿਜਲੀ ਸੀ ਜਾਂ ਬੈਟਰੀਆਂ ਵੀ ਕਿਸੇ ਕੋਲੇ ਹੁੰਦੀਆਂ ਸੀ।
ਬੈਟਰੀ ਬੂਟਰੀ ਕਿੱਥੇ ਸੀਗੀ?
ਹਾਂ, ਲਾਟਣ ਲੈ ਕੇ ਜਾਣੀ, ਉੱਥੇ ਜਾ ਕੇ ਜਗਾ ਲੈਣੀ। ਕਿੰਨਾ ਸਮਾਂ ਯਾਰ ਚੰਗਾ ਸੀ। ਮੱਕੀਆਂ ਸੈਂ ਸੈਂ ਕਰਨੀਆਂ ਜਦੋਂ ਕੱਸੀ ਦਾ ਪਾਣੀ ਲਾਉਣ ਜਾਣਾ ਜ਼ਿਮੀਂਦਾਰਾਂ ਨੇ ਯਾਰ। ਤਾਏ ਮੇਰੇ ਨੇ ਅਮੀਰਾ ਬੰਦੇ ਨੇ ਇੱਥੋਂ ਭਜਾਉਣਾ ਟਾਈਮ ਤੇ ਅੱਧਾ ਘੰਟਾ ਰਹਿੰਦੇ ਤੋਂ, ਤੇ ਬੰਦੇ ਨੇ ਜਾਣ ਵਾਲੇ ਦੇ ਰਾਹ ਭੱਜਿਆ ਹੀ ਜਾਣਾ, ਭੱਜਿਆ ਹੀ।
ਹਾਂ।
ਕਹਿਣਾ ਮੈਂ ਪਾਣੀ ਛੱਡਣਾ ਜਾ ਕੇ 12 ਵਜੇ। ਯਾਰ ਚਾਰ ਚਾਰ ਪੰਜ ਪੰਜ ਬਜ਼ੁਰਗ ਹੁੰਦੇ ਸੀ, ਖੇਤ ਬੈਠੇ ਇਕੱਠੇ ਗੁੱਡੀ ਜਾਂਦੇ ਸੀ, ਵਿੱਚੇ ਲੜ ਪੈਂਦੇ ਸੀ, ਲੜ ਕੇ ਉਹੇ ਜਿਹੇ ਹੋ ਜਾਂਦੇ ਸੀ।
ਫੇਰ।
ਉਹੇ ਜਿਹੇ ਫੇਰ ਲੜ ਕੇ ਹੋ ਜਾਂਦੇ ਸੀ।
ਉਹ ਲੜਦੇ ਹੀ ਨਾ ਗਾਲ ਕੱਢਦੇ ਸੀ।
ਹਾਂ, ਨਾ ਗਾਲ, ਨਾ ਮਾਰਦੇ ਸੀ।
ਹਾਂ, ਨਾ ਮਾਰਦੇ।
ਬਸ ਗੱਲੀਂ ਬਾਤੀਂ ਲੜ ਪੈਣਾ, ਗੱਲੀਂ ਬਾਤੀਂ ਬੋਲ ਪੈਣਾ।
ਹਾਂ, ਮੈਂ ਦੱਸੂੰ ਤਾਏ ਨੂੰ ਜਾ ਕੇ, ਐਂ ਕਰਦਾ ਇਹ।
ਹਾਂ।
ਉਹਨੇ ਕਹਿਣਾ ਮੈਂ ਚਾਚੇ ਨੂੰ ਦੱਸੂੰ।
ਮੈਂ ਚਾਚੇ ਨੂੰ ਦੱਸੂੰ ਜਾ ਕੇ, ਬਾਪੂ, ਹਾਂ, ਘਰੇ ਬਜ਼ੁਰਗ ਬੈਠਾ ਹੁੰਦਾ ਸੀ, ਕਹਿਣਾ ਮੈਂ ਉਹਨੂੰ ਦੱਸੂੰ ਜਾ ਕੇ ਜਾਂ ਬੇਬੇ ਨੂੰ ਦੱਸੂੰ। ਫਿਰ ਉਹਨੇ ਬੁੜ੍ਹੀ ਨੇ ਘੂਰਨਾ ਜਾਂ ਬੁੜ੍ਹੇ ਨੇ ਘਰੇ ਗਏ ਨੇ, "ਉਹ ਕੀ ਗੱਲ ਤੂੰ ਅੱਜ ਲੜਦਾ ਸੀ ਓਏ ਇਹਨਾਂ ਨਾਲ?" "ਨਹੀਂ ਨਹੀਂ ਬਾਪੂ," ਮੁੱਕਰ ਜਾਣਾ ਉਹਨੇ। ਹਾਂ, ਸਾਲਿਓ 4 ਮਣ ਕਮਾ ਲਓ ਦਾਣੇ, ਐਵੇਂ ਨਾ ਲੜਿਆ ਕਰੋ।
ਹਾਂ।
ਬੁੜ੍ਹਿਆਂ ਨੇ ਕਰੀ ਜਾਣਾ।
ਹਾਂ,
ਬੈਠਣਾ ਯਾਰ ਕੋਲੇ, ਜੇ ਤਿੰਨੇ ਚਾਰੇ ਆਥਣ ਨੂੰ ਤਿੰਨੇ ਚਾਰੇ ਹੀ ਬੈਠੇ ਹੁੰਦੇ ਸੀ ਬਜ਼ੁਰਗ ਕੋਲੇ।
ਬਸ ਜਾਂ ਸੱਥ 'ਚ।
ਹਾਂ।
ਜਾਂ ਘਰੇ।
ਘਰੇ ਆਪਦੇ ਮਾਤਾ ਪਿਤਾ ਕੋਲੇ ਆ ਕੇ ਨਾ ਬਹਿਣਾ ਸਾਰਿਆਂ ਨੇ। ਹਾਂ। ਉਹਨਾਂ ਨੇ ਦੱਸਣਾ, "ਬਾਪੂ ਅੱਜ ਆਹ ਕਰਕੇ ਆਏ ਆ, ਬੇਬੇ ਅੱਜ ਆਹ ਕਰਕੇ।" ਉਹਨਾਂ ਨੇ ਕਹਿਣਾ, "ਚਲੋ ਪੁੱਤ ਠੀਕ ਹੈ।" ਨਾ ਪਤਾ ਵੀ ਬਜ਼ੁਰਗ ਨੇ ਨਾ ਖੇਤ ਜਾਣਾ, ਨਾ ਸੁਣਨਾ, ਨਾ ਕਰਨਾ। ਫਿਰ ਵੀ ਐਂ ਕਰੀ ਜਾਣਾ, "ਕੋਈ ਨਹੀਂ ਪੁੱਤ ਠੀਕ ਆ, ਤੁਸੀਂ ਕੋਈ ਕਰਨਾ ਉਹਦਾ ਕਰੀ ਚੱਲੋ।"
ਉਹਦਾ ਹੌਸਲਾ ਹੀ ਵੱਧ ਜਾਂਦਾ ਸੀ।
ਬਸ ਬਜ਼ੁਰਗਾਂ ਦਾ ਹੌਸਲਾ ਵੱਧ ਜਾਂਦਾ ਵੀ ਸਾਡੇ ਕੋਲੇ ਆ ਕੇ ਰਾਏ ਮਸ਼ਵਰਾ ਕਰਦੇ ਆ। ਹੁਣ ਤਾਂ ਯਾਰ ਬੁੜ੍ਹੇ ਘਰੋਂ ਕੱਢੇ ਆ ਵਿਚਾਰੇ, ਰੋਟੀਆਂ ਦੇਖ ਮਸਾਂ ਖਾਂਦੇ ਆ, ਬੁਰਾ ਹਾਲ ਕਰਦੇ ਵਿਚਾਰੇ, ਹੈਂ। ਸਤਿ ਸ੍ਰੀ ਅਕਾਲ ਬਾਈ।
ਹੁਣ ਤਾਂ ਮਾਂ ਪਿਓ ਨੂੰ ਤਾਂ ਯਾਰ ਘਰੋਂ ਹੀ ਕੱਢਿਆ ਵਾ, ਸਮਝ ਲੈ ਵੀ ਤੂੰ।
ਲੋਕਾਂ ਦਾ।
ਹਾਂ, ਰੋਟੀਆਂ ਪਿੱਛੇ ਨੌਹਾਂ ਕੁੱਟੀ ਜਾਂਦੀਆਂ ਯਾਰ, ਸੱਸਾਂ ਦੇ ਵਿਚਾਰੀਆਂ ਦੇ ਲਫੇੜੇ ਪੈਂਦੇ ਆ। ਦੇਖੋ ਕਿੱਧਰ ਨੂੰ ਗੱਲ ਜਾ ਵੜੀ, ਉਹ ਕਿੱਧਰ ਨੂੰ ਗੱਲ ਗਈ ਭਰਾਵੋ।
ਪਰਸੋਂ ਮੈਂ ਮੋਬਾਈਲ 'ਚ ਦੇਖਿਆ, ਇੱਕ ਬੁੜ੍ਹੇ ਨੂੰ ਚੱਕਣ ਗਏ ਲੁਧਿਆਣੇ ਵਾਲੇ।
ਹਾਂ।
ਉਹਦੇ ਨਾਲ ਜਦੋਂ ਪੈਰਾਂ 'ਚ ਦੇਖੇ, ਲੱਤਾਂ 'ਚ ਬਾਈ ਕੀੜੇ ਕੱਢੀ ਜਾਣ, ਕੀੜੇ।
ਲੈ।
ਐ ਪਾ ਕੇ ਐ ਢੇਰੀ ਕਰੀ ਜਾਣ।
ਉਹ ਤੇਰਾ
ਮੈਨੂੰ ਮੇਰਾ 20-25 ਕੀੜੇ ਤਾਂ ਮੈਂ ਇੱਕ ਬੁੱਕ 'ਚ ਦੇਖਿਆ। ਹਾਰ ਕੇ ਮੇਰਾ ਮਨ ਜਿਹਾ ਖਰਾਬ ਹੋ ਗਿਆ, ਮੈਂ ਬੰਦ ਕਰਤੀ।
ਲੈ ਯਾਰ, ਦੇਖ ਲਾ।
ਇਹੀ ਦੇਖ ਲਓ, ਮੁੜ ਕੇ ਉਹਨੇ ਜੋ ਰੱਖਿਆ, ਹਾਂ, ਤੇ ਆਉਂਦੇ ਦੇ ਉਹਦੇ ਖੱਟਾ ਪੜਨਾ ਬੰਨ੍ਹਤਾ। ਹਾਂ। ਲੀੜੇ ਬਦਲੀ ਕਰਤੇ, ਐ ਵਧੀਆ ਬਣਾ ਕੇ ਘੰਟੇ ਇੱਕ 'ਚ ਬਿਠਾਤਾ ਉਹਨਾਂ ਨੇ। ਯਾਰ, ਬੈਠ ਕੁਰਸੀ ਤੇ।
ਯਾਰ, ਉਦੋਂ ਤਾਂ ਨਾ ਚੁੱਪ ਕਰਕੇ ਜੇ ਨਹੀਂ ਸਾਂਭੀ ਦਾ ਤਾਂ ਜ਼ਹਿਰ ਹੀ ਦੇ ਦੇਵੇ।
ਜ਼ਹਿਰ ਹੀ ਦੇ ਪਰੇ, ਫਾਹਾ ਵੱਢੇ।
ਫਾਹਾ ਵੱਢੇ ਯਾਰ, ਕਾਹਨੂੰ ਐਵੇਂ ਵਿਚਾਰੇ ਦੇ ਤਰਲੇ ਮਰਵਾਉਣੇ ਆ, ਘੁੱਟਦੇ ਆ।
ਐਡੇ ਐਡੇ ਕੀੜੇ, ਐਡੇ ਐਡੇ ਕੀੜੇ ਓਏ ਪੈ। ਹਾਂ। ਹਾਂ, ਮੋਟੇ ਮੋਟੇ ਕੀੜੇ।
ਫੇਰ?
ਲੱਤਾਂ ਚੋਂ ਕੱਢੀ ਜਾਣ ਉਹਦੇ, ਤਿੰਨਾਂ ਥਾਵਾਂ ਤੋਂ ਕੱਢੇ ਕੀੜੇ।
ਹਾਂ, ਉਹ ਤਾਂ ਫਾਹਾ ਵੱਢੇ ਯਾਰ, ਉਦੋਂ ਤਾਂ ਜ਼ਹਿਰ ਦੇ ਕੇ ਮਾਰ ਹੀ ਦੇਵੇ ਮਾਂ ਪਿਓ ਨੂੰ, ਫਾਹਾ ਵੱਢੇ, ਕੀ ਕਰਾਉਣਾ।
ਤੇ ਬਾਈ ਉਹਦੇ
ਕੁੱਟੇ ਨਾ, ਹਾਂ, ਕੁੱਟਣੇ ਮਾੜੇ ਆ।
ਹਾਂ, ਬਹੁਤ ਯਾਰ।
ਹਾਂ, ਖਬਰਾਂ ਉਹਦੇ ਵਿਚਾਰਾ ਕਿੰਨਾ ਔਖਾ ਹੋਊ ਜਿਹਦੇ ਕੀੜੇ ਪਏ ਆ।
ਕੀੜੇ ਆ ਵੜ ਵੜ ਖਾਂਦੇ ਵਿੱਚੋਂ।
ਹਾਂ, ਦੁਖੀ ਹੈਂ ਬੰਦੇ ਦੇ ਕਿਸੇ ਦੇ ਵੀ ਅੱਜ ਕੱਲ੍ਹ ਮਾਂ ਪਿਓ ਨੂੰ ਕਿਵੇਂ ਭੜਕਾਉਂਦੇ ਆ ਹੁਣ। ਕੋਈ ਪੁੱਛਦਾ ਮਾਂ ਪਿਓ ਦਾ ਹਾਲ? ਅੱਗੇ ਪਹਿਲੀਆਂ ਦੇ ਵਿੱਚ ਜਿਹੜੇ ਆਪਣੇ ਬਜ਼ੁਰਗ ਸੀਗੇ ਤੇ ਆ ਕੇ ਬਹਿੰਦੇ ਨੇ ਬੇਬੇ ਹੁਣਾਂ ਕੋਲੇ, ਦਾਦੀ ਹੁਣਾਂ ਕੋਲੇ, ਦਾਦੇ ਕੋਲੇ ਬੈਠਣਾ ਵੀ ਚਾਚਾ ਬਾਪੂ ਅਸੀਂ ਐਂ ਕਰਕੇ ਆਏ ਆਂ।
ਮਾਂ ਕੋਲ ਆ ਕੇ ਬਹਿਣਾ, ਦਾਦੀ ਨੇ ਬਹਿ ਕੇ ਗੱਲਾਂ ਕਰਨੀਆਂ।
ਹਾਂ।
ਨਾ ਰੋਟੀ ਖਾਣੀ, ਨਾ ਗੱਲਾਂ ਕਰਨੀਆਂ।
ਨਾ ਗੱਲਾਂ ਕਰਨੀਆਂ। ਇੰਨਾ ਹੀ ਰੂਹ ਖੁਸ਼ ਹੋ ਜਾਂਦੀ ਸੀ ਬਜ਼ੁਰਗਾਂ ਦੀ ਯਾਰ, ਅਗਲਾ ਕਹਿੰਦਾ ਸਾਡੇ ਕੋਲੇ ਬਹਿੰਦੇ ਆ ਕੇ।
ਹਾਂ।
ਹੁਣ ਤਾਂ ਰੋਟੀਆਂ ਦੋ ਜੀ ਆਪੇ ਪਾ ਕੇ ਲੈ ਆਉਂਦੀਆਂ ਬਸ।
ਆਪੇ ਪਾ ਕੇ ਲੈ
ਜਵਾਕ ਨੂੰ, ਬੁੜ੍ਹੇ ਨੂੰ ਫੜਾ ਦੇ, ਕਹਿੰਦੇ ਇਹਨੂੰ ਰੋਟੀ ਖਵਾ ਦੇ।
ਇਹਨੂੰ ਰੋਟੀ ਖਵਾ ਦੇ।
ਅਸੀਂ ਰੋਟੀ ਖਾਣੀ ਆ, ਸਾਡੀ ਰੋਟੀ ਖਰਾਬ ਕਰਨਗੇ।
ਰੋਟੀ ਖਰਾਬ ਕਰਨਗੇ ਆ।
ਹਾਂ, ਇਹ ਆਏਗਾ, ਉਹ ਅਗਲਾ ਕਹਿੰਦਾ ਆਪੇ ਵਿਹਲੀ ਹੈਗਾ, ਰੋਟੀ ਖਵਾਈ ਜਾਊ।
ਰੋਟੀ ਖਵਾਈ ਜਾਊ।
ਹੋਈ ਜਾਊ।
ਰੌਲਾ ਤਾਂ ਆਹ।
ਹਾਂ, ਬਸ।
ਅੱਗੇ ਸਾਰੇ ਚੁੱਲ੍ਹੇ ਮੂਹਰੇ ਬਹਿ ਕੇ ਖਾਂਦੇ ਸੀ।
ਹਾਂ, ਚੁੱਲ੍ਹੇ ਮੂਹਰੇ ਬਹਿ ਕੇ ਖਾਂਦੇ ਸੀ ਯਾਰ ਸਾਰੇ, ਕਿਉਂਕਿ ਚੁੱਲ੍ਹਾ ਤਪਦਾ ਸੀ ਬਾਈ।
ਤਪਦਾ ਸੀ।
ਗੋਹੇ ਗਾਹੇ ਲਾਏ ਹੁੰਦੇ ਸੀ, ਥੱਲੇ ਲੱਕੜ ਲਾਈ ਹੁੰਦੀ ਸੀ। ਤੇ ਹੁਣ ਕਿਹੜਾ ਚੁੱਲ੍ਹਾ ਤਪਦਾ, ਹੁਣ ਤਾਂ ਗੈਸ ਆ ਯਾਰ। ਤੇ ਗੈਸ ਮੂਹਰੇ ਕਿਹੜਾ ਬਈ ਮੰਜਿਆਂ ਤੇ ਬੈਠੇ ਆ।
ਗਰਮ ਗਰਮ ਖਾਈ ਜਾਣੀਆਂ।
ਅੱਗੇ ਘਰ ਵੀ ਨਿੱਘਾ ਰਹਿਣਾ, ਕਿਉਂਕਿ ਧੂੰਆਂ ਧਾਂ ਵਿੱਚ ਪਈ ਜਾਣਾ ਤੇ ਦੋ ਚੁੱਲ੍ਹੇ, ਇੱਕ ਪਾਣੀ ਪੂਣੀ ਪਿਆ ਹੋਣਾ, ਇੱਕ ਸਾਗ ਥੱਲੇ ਤੱਤਾ ਪਿਆ ਹੋਣਾ, ਇੱਕ ਤੇ ਰੋਟੀਆਂ ਲਾਹੀ ਜਾਣੀਆਂ। ਚੁਰ ਤੇ ਰੋਟੀਆਂ ਨੇ, ਚੁੱਲ੍ਹੇ ਤੇ ਸਾਗ ਹੁੰਦਾ ਸੀ।
ਹਾਂ।
ਬਾਕੀ ਮੱਛਰ ਤਾਂ ਹੀ ਨਹੀਂ ਸੀ ਹੁੰਦਾ ਗਾ।
ਹਾਂ, ਤਾਂ ਹੀ ਮੱਛਰ ਨਹੀਂ ਸੀ ਹੁੰਦਾ, ਧੂੰਆਂ ਕੌੜਾ ਹੁੰਦਾ।
ਹੁੰਦਾ ਸੀ ਕੌੜਾ।
ਹਾਂ।
ਪਾਣੀ ਆ।
ਹੁਣ ਮੱਛਰ ਉਵੇਂ ਨਿੱਘੇ ਹੋ ਜਾਂਦੇ ਸੀ।
ਘਰ ਤਾਂ ਉਵੇਂ ਹੀ ਨਿੱਘੇ ਹੋ ਜਾਂਦੇ।
ਗਰਮੀਆਂ 'ਚ ਤਾਂ ਗਰਮੀ ਨਹੀਂ ਲੱਗਦੀ।
ਗਰਮੀ ਨਹੀਂ ਲੱਗਦੀ।
ਠੰਡੇ।
ਹਾਂ, ਆਹ ਬਾਬੇ ਦੇ ਬੈਠੇ ਆ ਤੇ ਚੱਲਦੀਆਂ ਪੁਰਾਣੀਆਂ ਗੱਲਾਂ ਸਾਡੀਆਂ ਚ।
ਨਹੀਂ, ਬਹੁਤ ਵਧੀਆ ਬਾਈ।
ਹਾਂ, ਉਹ ਸਮੇਂ ਨੂੰ ਯਾਦ ਕਰਦੇ ਆ ਜਿਹੜਾ ਸਮਾਂ।
ਖਾਂਦਿਆਂ ਨੇ ਲੜ ਪੈਣਾ ਚੁੱਲ੍ਹੇ ਮੂਹਰੇ ਯਾਰ।
ਹਾਂ, ਹਾਂ। ਲੈ ਬੁੜ੍ਹੀ ਨੇ ਕਿਹਾ, ਬਹਿ ਜਾ ਹਰਾਮਜ਼ਾਦੇ ਨਾਲ, ਹੁਣ ਕੀ ਕਰਦੇ ਆ ਦੇਖ, ਹੈਂ।
ਪਾਥੀਆਂ ਜੀਆਂ ਤੇ ਬੈਠੇ ਰਹਿਣਾ।
ਉਹ ਤਾਂ
ਪਾਥੀਆਂ ਤੇ ਬੈਠਿਆਂ ਨੇ ਲੜੀ ਜਾਣਾ ਯਾਰ।
ਪਟੜੀ।
ਹਾਂ। ਮਾੜੇ ਪਏ ਜਾ ਘਿਓ ਵੱਧ ਪਾਤਾ, ਤੂੰ ਫਲਾਣੇ ਨੂੰ ਵੱਧ ਪਾਤਾ, ਮੈਨੂੰ ਘੱਟ ਪਾਇਆ, ਬੁੜ੍ਹੀ ਨਾਲ ਲੜੀ ਜਾਣਾ ਬਹਾਨੇ ਜੇ ਨਾਲ। ਕਹਿਣਾ ਤੂੰ ਬੇਬੇ, ਬੀਬੀ ਤੂੰ ਆਹ ਘਿਓ ਇਹਨੂੰ ਵੱਧ ਪਾਤਾ।
ਚਿੜੀ ਬਣਾ ਦੇ।
ਹਾਂ, ਆਟੇ ਦੀ ਚਿੜੀ ਹਾਂ, ਚਿੜੀਆਂ ਬਣਾਉਣੀਆਂ ਛੋਟੀਆਂ ਛੋਟੀਆਂ ਕੁੜੀਆਂ ਨੇ, ਮੁੰਡਿਆਂ ਨੇ।
ਬਣਾਉਣੀਆਂ ਯਾਰ।
ਕੱਢ ਕੇ ਵਿੱਚ ਦੇ ਦੇਣਾ, ਲੈ ਫੜ ਖਾ ਲਾ। ਇਹ ਬਹੁਤ ਮਿੱਠੀ ਆ।
ਬਹੁਤ ਮਿੱਠੀ ਆ। ਵੜਿਆ ਕੇ ਯਾਰ ਬੁੜ੍ਹੀਆਂ ਨੇ ਪੂਰਾ ਕੰਮ ਲੈ ਲੈਣਾ, ਫੁੱਲ। ਪੂਰਾ ਹੀ ਕੰਮ ਕਰਦੇ ਰਹੇ ਆ।
ਉਹ ਭਾਈ ਬੁੜ੍ਹੀਆਂ ਘੂਰਦੀਆਂ ਵੀ ਨਹੀਂ ਸੀ। ਨਹੀਂ। ਵੜਿਆ ਕੇ ਕਰਨਾ।
ਵੜਿਆ ਕੇ ਆ।
ਹਾਂ।
ਇੱਕ ਨੂੰ ਕਹਿ ਤਾ ਲੈ ਪਸ਼ੂਆਂ ਨੂੰ ਪਾਣੀ ਪਿਆ ਦੇ।
ਹਾਂ, ਲੈ ਪੁੱਤ ਤੂੰ ਪਾਣੀ ਪਿਆ ਦੇ। ਆਪਾਂ ਵੀ ਕਹਿੰਦੇ ਚੱਲ ਮਾਂ ਔਖੀ ਨਾ ਹੋਵੇ ਯਾਰ, ਲਿਆ ਪਿਆ ਦਿੰਨੇ ਆ।
ਸਾਰੇ ਰਲ ਮਿਲ ਕੇ।
ਹਾਂ, ਬਹੁਤ ਕਰਨਾ ਯਾਰ।
ਨਹੀਂ ਤਾਂ ਮਾਂ ਨੇ ਤਾਂ ਪਿਆ ਹੀ ਦੇਣਾ।